ਮੈਂ ਤੈਨੂੰ ਕਹਤਾ ਮੈਂ ਤੈਨੂੰ ਕਹਤਾ ਯਾਰ, ਨਹੀਂ ਮੈਂ ਅੱਗੇ ਜਾਣ ਦਿੰਦਾ, ਮੈਂ ਨਹੀਂ ਆਉਣ ਦਿੰਦਾ ਯਾਰ।
ਕੋ-
ਹੋਇਆ ਇਹ ਕਿ- ਕਿਉਂ ਨਹੀਂ ਜਾਣਦੇ ਫਿਰ ਤੁਸੀਂ ਕਹੋ?
ਆ ਦੇਖੋ ਸ਼ਰੇਆਮ ਗੁੰਡਾਗਰਦੀ, ਦਮਾਲੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੁਲਿਸ ਮੁਲਾਜ਼ਮਾਂ ਵੱਲੋਂ। ਸਾਨੂੰ ਸਾਡੇ ਪਿੰਡ 'ਚ ਨਹੀਂ ਵੜਨ ਦਿੱਤਾ ਜਾ ਰਿਹਾ।
ਇਹ ਪਿੰਡ ਦੀ ਸਾਂਝੀ ਜਗ੍ਹਾ ਵੀ, ਸਾਂਝੀ ਜਗ੍ਹਾ ਤੇ ਹੀ ਜਾ ਸਕਦੇ
ਕਿਹਦੇ ਲੱਪੜ ਮਾਰਿਆ?
ਆ ਤੂੰ ਮੇਰੇ ਗਲ ਨੂੰ ਤਾਂ ਚਿੰਬੜਦਾ ਸੀਗਾ, ਕਿਹਾ ਕਿਉਂ ਨਹੀਂਗਾ? ਤੈਨੂੰ ਕੋਈ ਜ਼ਿਆਦੇ ਉਹ ਹੈ।
ਅਸੀਂ ਉਹਨਾਂ ਸਿੱਖਾਂ ਵਰਗੇ ਨਹੀਂ।
ਬਾਬਾ ਆ ਦੇਖੋ ਸ਼ਰੇਆਮ ਗੁੰਡਾਗਰਦੀ, ਪੁਲਿਸ ਮੁਲਾਜ਼ਮ ਨੇ ਸਾਡੇ ਸਿੰਘ ਦੀ ਦਸਤਾਰ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਚੱਲ ਮੇਰਾ ਸਹਿਯੋਗ ਹੈ।
ਓਏ ਪਿੰਡ ਵਾਲੇ ਸ਼ਰਮ ਮੰਨੋ ਸ਼ਰਮ, ਓਏ ਝਾੜੂ ਵਾਲੇ। ਅਸੀਂ ਪਿੰਡ ਨੂੰ ਕਹਾਂਗੇ, ਆਹ ਦੇਖ ਲਓ ਬਾਈ ਗੁੰਡਾਗਰਦੀ ਹੋ ਰਹੀ, ਗੁੰਡਾਗਰਦੀ ਸ਼ਰੇਆਮ, ਸ਼ਰੇਆਮ, ਸ਼ਰੇਆਮ ਗੁੰਡਾਗਰਦੀ।
ਮੈਂ ਕਹਿੰਦਾ ਤੂੰ ਦੋ ਭੈਣ ਕਿਤੇ ਫਿਰਦੇ ਹੋ ਤੁਸੀਂ।
ਹਾਂ, ਆ ਬਣੀ ਜਾਂਦੀ ਹੈ ਸਾਰਾ ਕੁਝ, ਆ ਬਣੀ ਜਾਂਦੀ ਹੈ।
ਪਿੱਛੇ ਚੱਲ, ਮੈਂ ਤੈਨੂੰ ਪਿੱਛੇ ਚੱਲ, ਮੈਂ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੈਂ ਭੁਲੇਖੇ ਫਿਰਦਾ ਮੈਂ ਤਾਂ
ਤੋਂ ਭੱਜੀ ਹੋਈ ਸਰਕਾਰ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ, ਲਾਈਵ ਕਰ ਦੇ।
ਦੇਖੋ ਇਹ ਗੱਲ ਨਹੀਂ ਹੈਗੀ।
ਹਾਂ,
ਦੇਖੋ ਅਸੀਂ ਕੋਈ ਗਲਤ ਨਹੀਂ ਹੈਗੇ, ਸਾਡੇ
ਬਸ ਮੈਂ ਤੈਨੂੰ ਦੱਸ ਦੇਣਾ ਯਾਰ, ਮੈਂ ਮੇਰਾ ਇੱਥੇ ਬਸ ਉਹ ਨਹੀਂ ਹੈਗਾ। ਮੈਂ ਨਹੀਂ, ਮੈਂ ਜਿਹੜੀ ਮੈਂ ਆਪਦੀ ਡਿਊਟੀ ਕਰ ਰਿਹਾ, ਮੈਂ ਡਿਊਟੀ ਕਰੂੰਗਾ।
ਆਹ ਡਿਊਟੀ ਹੈ ਧੱਕੇ ਮਾਰਨੇ।
ਇਹ ਤੂੰ ਧੱਕਾ ਕਰ ਰਿਹਾ ਸਾਡੇ ਨਾਲ।
ਮੇਰਾ ਕੰਮ ਹੈ ਲਾਅ ਐਂਡ ਆਰਡਰ।
ਕਹਿੰਦੇ
ਮੇਰਾ ਕੰਮ ਹੈ ਲਾਅ।
ਅਸੀਂ ਲਾਅ ਐਂਡ ਆਰਡਰ ਤਾਂ ਤੁਸੀਂ ਖੁਦ ਖਰਾਬ ਕਰੀ ਜਾਂਦੇ ਹੋ।
ਜਾ ਕੇ ਗੱਲ ਕਰ ਸਕਦੇ ਆ।
ਨਹੀਂ, ਲਾਅ ਐਂਡ ਆਰਡਰ ਤਾਂ ਤੁਸੀਂ ਖੁਦ ਖਰਾਬ ਕਰੀ ਜਾਂਦੇ ਹੋ। ਹੁਣ ਮੇਰੀ ਗੱਲ ਰੇਡੀਓ 'ਚ ਬੋਲ ਲਓ ਯਾਰ, ਰੇਡੀਓ 'ਚ ਬੋਲਦੇ ਆ ਜੋ ਬੋਲਦੇ, ਕੋਈ ਗੱਲ ਨਹੀਂ, ਬੋਲਾਂਗੇ।
ਆਇਆ ਗੁਰਦੁਆਰੇ ਲਾਓ। ਹੁਣ ਐਂਟਰੀ ਨਹੀਂ।
ਕੋਈ ਗੱਲ ਨਹੀਂ। ਹੁਣ ਆ ਕਰੋ, ਕਿੰਨਾ ਕੁ ਚਿਰ ਇਹਨਾਂ ਸਾਥ ਦਿਓਗੇ ਤੁਸੀਂ? ਸਰਕਾਰੀ ਗੁੰਡੇ ਬਣ ਗਏ। ਆਹ ਦੇਖ ਲਓ ਇਹਨਾਂ ਦੀ ਗੁੰਡਾਗਰਦੀ, ਦੇਖ ਲਓ ਪੁਲਿਸ ਵਾਲਿਆਂ ਦੀ। ਓਏ ਝਾੜੂ ਵਾਲੇ, ਓਏ ਪਿੰਡ ਵਾਲੇ, ਸਾਡੀ ਮਰ ਗਈਆਂ ਜ਼ਮੀਰਾਂ। ਓਏ ਪਿੰਡ ਵਾਲੇ, ਓ ਵੱਡੇ ਝਾੜੂ ਵਾਲੇ।
ਇੱਥੇ ਕੱਲ ਵੱਡੇ ਡਿਊਟੀ ਨਹੀਂ ਹੈਗੀ ਇੱਥੇ।
ਹਾਂ ਹਾਂ ਓ ਹਾਂ,
ਡਿਊਟੀ ਆ ਤੁਹਾਡੀ।
ਚਿੱਟਾ ਦਾ ਰੋਕਦੇ ਨਹੀਂ।
ਚਿੱਟਾ ਚਿੱਟਾ ਬੰਦ ਨਹੀਂ ਹੁੰਦਾ ਵੱਡੇ ਬੈਲੀਆਂ ਤੋਂ। ਹਾਂ
ਓਏ ਫਾਲਤੂ ਗੱਲ ਨਹੀਂ ਬਾਬਾ।
ਨਹੀਂ, ਪਰ ਚਿੱਟਾ ਬੰਦ, ਚਿੱਟਾ ਬੰਦ ਕਰੋ।
ਜਿਹੜਾ ਤੁਹਾਡਾ ਡਿਊਟੀ ਗੱਲ ਨਹੀਂ ਕਰਦੇ ਕੋਈ ਤਿਆਰ ਨਹੀਂ ਹੈਗਾ।
ਹਾਂ ਤੇ ਗੁੰਡਾਗਰਦੀ ਸਾਰੀ ਤੇ ਗੁੰਡਾਗਰਦੀ। ਹਾਂ, ਲਾਹੋ ਪੱਗਾਂ, ਲਾਹੋ ਪੱਗਾਂ ਸ਼ਾਮ। ਨਹੀਂ ਡੈਮ ਨਹੀਂ, ਡੈਮੋਕ੍ਰੇਸੀ ਚ ਆਏ ਬਣਾਉਣੇ ਕੀ ਕਰਦੇ ਇਹ? ਨਹੀਂ ਤੂੰ ਤਾਂ ਲੱਗ ਨਹੀਂ ਲਾਈਨ ਖਰਾਬ ਸੀ ਆਪ ਕਰੀ ਜਾਂਦੇ ਹੋ, ਲਾਈਨ ਆਰਡਰ ਖਰਾਬ ਸੀ ਆ ਰਹੇ ਹੋ।
ਮੈਂ ਆਪਦੀ ਡਿਊਟੀ ਕਰ ਰਿਹਾ।
ਡਿਊਟੀ ਨੂੰ ਚੋਂ ਰੋਕੇ, ਇਹ ਆਦੀ ਡਿਊਟੀ ਆ।
ਰੋਜ਼ ਜਵਾਕ ਮਰੀ ਜਾਂਦੇ।
ਮੈਂ ਡਿਊਟੀ ਕਰੂੰਗਾ, ਮੁੜ ਕੇ ਪ੍ਰੋਗਰਾਮ ਨਹੀਂ ਆਉਂਦੇ।
ਸਾਡੇ ਆਉਂਦੇ ਕੀ ਕਰਦੇ ਇਹ?
ਨਹੀਂ ਕੋਈ ਡਿਊਟੀ ਡਿਊਟੀ ਜਿੱਥੇ ਬਣਦੀ ਤੁਹਾਡਾ ਸਾਥ ਦੇਵਾਂਗੇ।
ਅੱਧਿਆ ਕੋਈ ਗੱਲ ਨਹੀਂ।
ਚਲੋ ਵੱਡੇ
ਉਹ ਗੁਰੂ ਮਹਾਰਾਜ ਦੇਖਦਾ, ਦੇਖਦਾ ਮਹਾਰਾਜ ਦੇਖਦਾ, ਪੱਗਾਂ ਨੂੰ ਹੱਥ ਪਾਉਣੇ ਜਿਹੜਾ ਤੁਸੀਂ। ਹਾਂ, ਮਹਾਰਾਜ ਆ, ਕੀੜੇ ਪੈਣਗੇ ਕੀੜੇ।
ਬਾਬੇ ਧੱਕੇ ਨਾਲ ਵੋਟਾਂ ਥੋੜੀ ਪਾਣੀਆਂ, ਸਾਨੂੰ ਰੋਕ
ਬਣਾਈ
ਮੈਂ ਹੁੰਦਾ ਯਾਰ, ਮੈਨੂੰ
ਪਨੀਰ ਕੀ ਕਹਿੰਦੀ ਆ?
ਜ਼ਮੀਰ ਮਰ ਗਈ, ਮਰੀਆਂ ਜ਼ਮੀਰਾਂ।
ਅਸੀਂ ਗਲਤ ਆ।
ਸੱਤਰ ਸੱਤਰ ਹਜ਼ਾਰ ਦੀ
ਹਾਂ, ਖਤਮ ਪੱਗਾਂ ਨੇ ਬਾਈ ਕੋਈ ਲਾਉਣਾ ਨਹੀਂ ਆਊਗਾ। ਪੱਗ ਪਾਉਣੇ ਕੋਈ ਗੱਲ ਨਹੀਂ, ਇਹਦਾ ਨਤੀਜਾ।
ਇਹ ਬਣਾ
ਗੋਦੇ ਹੁਣ ਬਾਹਲਾ ਟਾਈਮ।
ਤੁਸੀਂ ਉਹੀ ਚਾਹੁੰਦੇ ਹੋ।
ਅਸੀਂ ਕੰਮ ਕਰਦੇ ਆ, ਥੋੜਾ ਕਾਰੋਬਾਰ ਵਾਲੇ ਆ।
ਤੁਸੀਂ ਕੀ ਕਹਿੰਦੇ ਬਾਈ? ਆ ਦਿਖਾਈ ਜਾ ਰਹੇ।
ਨਾਲ ਕਰਦੇ ਆ।